ਇਹ ਜ਼ਿਆਦਾਤਰ ਕੈਨੇਡਾ, ਇੰਗਲੈਂਡ ਦੇ ਲੱਗ ਰਿਹਾ ਸਾਡੇ ਕੋਲ ਵੀਜ਼ੇ।
ਜੀ।
ਹਾਂਜੀ, ਹਾਂਜੀ, ਇਹ ਸਾਰੇ ਇਸ ਵੇਲੇ ਕੈਨੇਡੇ ਦੇ ਆ ਜੀ।
ਇਹ ਕੈਨੇਡੇ ਦੇ ਵੀਜ਼ੇ ਆ ਜੀ?
ਹਾਂਜੀ, ਹਾਂਜੀ, ਹਾਂਜੀ। ਨਕੋਦਰ ਦੇ ਵੀ ਆ, ਲਾਗੇ ਲਾਗੇ ਪਿੰਡਾਂ ਦੇ, ਮਹੂਵਾਲ ਦੇ ਵੀ ਹੈਗੇ ਆ, ਆਲੇ ਦੁਆਲੇ ਪਿੰਡਾਂ ਦੇ 5-5 ਕਿਲੋਮੀਟਰ ਦੇ, 10-10 ਕਿਲੋਮੀਟਰ ਦੇ ਵੀ ਲੱਗੇ ਆ, ਨੂਰਮਹਿਲ ਏਰੀਏ ਦੇ ਵੀ ਲੱਗੇ ਆ ਇਹਦੇ ਵਿੱਚ ਵੀਜ਼ੇ।
ਭਾਈ, ਕਿਹੜੇ ਕਿਹੜੇ ਵੀਜ਼ੇ ਲਵਾਉਂਦੇ ਤੁਸੀਂ ਜੇ ਦੇਖਿਆ ਜਾਵੇ ਤੇ ਆਪਣੇ?
ਅਸੀਂ ਵਿਜ਼ਟਰ ਫੈਮਿਲੀ ਵੀਜ਼ੇ ਲਵਾਉਂਦੇ ਆ ਜੀ। ਇੰਨੇ ਚਿਰ ਦਾ ਐਕਸਪੀਰੀਅੰਸ ਮੰਨ ਲਓ।
ਅੱਛਾ ਜੀ।
ਹਾਂਜੀ, ਹਾਂਜੀ।
ਇੱਕ ਐਕਸਪੀਰੀਅੰਸ ਬੋਲਦਾ ਤੁਹਾਡਾ, ਯਾਨੀ ਕਿ ਐਕਸਪੀਰੀਅੰਸ ਬੋਲਦਾ।
ਇੰਨੇ ਚਿਰ ਦਾ, ਹਾਂਜੀ। ਫਾਈਲ ਗੱਲਬਾਤ, ਰਿਫਿਊਜ ਵੀਜ਼ੇ ਵੀ ਅਸੀਂ ਤਿੰਨ ਤਿੰਨ ਵਾਲੀ ਰਿਫਿਊਜ ਵੀਜ਼ੇ ਵੀ ਅਸੀਂ ਲਵਾਤੇ ਆ।
ਤਿੰਨ ਤਿੰਨ ਰਿਫਿਊਜ ਵੀਜ਼ੇ ਵੀ ਲਵਾਤੇ?
ਕੈਨੇਡੇ ਦੇ ਵੀਜ਼ੇ ਅਸੀਂ ਲਵਾਤੇ ਆ।
ਵਾਹ ਜੀ।
ਹੈਗਾ ਰਾਜ ਟਰੈਵਲ ਸਰਵਿਸ, ਨੂਰਮਹਿਲ ਰੋਡ, ਨਕੋਦਰ। ਆਓ ਤੁਸੀਂ, ਅਸੀਂ ਵਧੀਆ ਸੇਵਾ ਤੁਹਾਨੂੰ ਦੇਵਾਂਗੇ ਤੇ ਤੁਹਾਡੇ ਸਾਹਮਣੇ ਹੈਗਾ, ਜੋ ਪ੍ਰੂਫ ਹੈਗਾ ਤੁਹਾਡੇ ਸਾਹਮਣੇ ਆ ਜੀ। ਇਹ 98157 14761, ਸੈਕਿੰਡ ਨੰਬਰ 77107 14761।
ਤਿਲਕ ਰਾਜ ਜੀ, ਬਿਜੀ ਜ਼ਿਆਦੇ ਹੋ, ਫਾਈਲਾਂ ਹੁਣ ਦੇਖ ਕੇ ਲੋਕਾਂ ਨੇ ਬਹੁਤ ਆਉਣਾ ਤੁਹਾਡੇ ਕੋਲ।
ਹਾਂਜੀ, ਹਾਂਜੀ।
ਜੇ ਆਉਣ ਤੇ ਮੰਨ ਲਓ ਕਿੰਨੀ ਦੇਰ ਲੱਗਦੀ ਇੱਕ ਵੀਜ਼ੇ ਨੂੰ, ਜੇ ਫਾਈਲ ਸਹੀ ਲਾ ਦਿਓ ਤੁਸੀਂ?
ਸਹੀ ਲਾ ਦਿਓ, 15 ਤੋਂ 20 ਦਿਨ ਵਿੱਚ ਵਿੱਚ ਲੱਗ ਕੇ ਵੀਜ਼ੇ ਆ ਰਹੇ ਆ ਜੀ।
ਮਹੀਨੇ ਦੇ ਵਿੱਚ ਵਿੱਚ ਆ ਗਿਆ।
ਇੱਕ ਮਹੀਨੇ ਦੇ ਵਿੱਚ ਵਿੱਚ। ਕਿੰਨੀ ਦੇਰ ਤੋਂ ਜੀ?
ਮਹੀਨਾ ਪੂਰਾ ਲੱਗਾ।
ਇੱਕ ਮਹੀਨੇ ਦੇ ਵਿੱਚ ਵਿੱਚ।
ਹਾਂਜੀ, ਹਾਂਜੀ।
ਕਿੰਨੀ ਦੇਰ ਦਾ ਵੀਜ਼ਾ ਲੱਗਾ ਜੀ?
10 ਸਾਲ।
ਜਿੰਦੀ ਪਾਸਪੋਰਟ 10 ਸਾਲ ਦਾ।
ਹਾਂਜੀ, ਹਾਂਜੀ।
ਤੇ ਬੱਚੇ ਵਿੱਚ ਬੱਚੇ, ਪੂਰੀ ਫੈਮਿਲੀ ਜਾ ਰਹੇ ਹੋ?
ਹਾਂਜੀ, ਹਾਂਜੀ।
ਵਾਹ ਜੀ ਵਾਹ। ਭਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ, ਟਰੈਵਲ ਏਜੰਟ ਉਹਨਾਂ ਨੂੰ ਵੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਹੈਗਾ ਕੁਲਦੀਪ ਸਿੰਘ।
ਕਿਹੜਾ ਪਿੰਡ ਆ ਜੀ?
ਉੱਪਲ ਜਗੀਰ।
ਉੱਪਲ ਜਗੀਰ ਆ।
ਹਾਂਜੀ।
ਅੱਜ ਤੁਹਾਡੇ ਹੱਥ 'ਚ ਆ ਵੀਜ਼ਿਆਂ ਦੀ ਲੜੀ ਫੜੀ ਆ ਇੱਕ।
ਹਾਂਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਬਹੁਤ।
ਤੁਹਾਨੂੰ ਵੀ।
ਇਹ ਕਿਸ ਤਰ੍ਹਾਂ ਲੱਗ ਰਿਹਾ ਜੀ ਤੁਹਾਨੂੰ?
ਬਹੁਤ ਵਧੀਆ ਜੀ।
ਇਹਨਾਂ ਦਾ ਕੰਮ ਕਿੱਦਾਂ ਦਾ ਲੱਗਾ ਰਾਜ ਟਰੈਵਲ ਵਾਲਿਆਂ ਦਾ?
ਬਹੁਤ ਵਧੀਆ।
ਕਿੰਨੀ ਦੇਰ ਦੇ ਵਿੱਚ ਲਵਾਏ ਇਹਨਾਂ ਨੇ ਵੀਜ਼ੇ?
ਇਹਦਾ ਮੇਰਾ 15 ਦਿਨਾਂ ਚ ਲੱਗਿਆ।
15 ਦਿਨਾਂ ਦੇ ਵਿੱਚ ਵਿੱਚ, 15 ਤੋਂ 20 ਦਿਨ ਦੇ ਵਿੱਚ ਵਿੱਚ ਅਸੀਂ ਵੀਜ਼ਾ ਲਵਾ ਕੇ ਦੇਵਾਂਗੇ। ਤੇ ਤੁਸੀਂ ਸਾਡੇ ਕੋਲ ਰਾਜ travel service, Nurmahal road, Nakodar.
Phone number ਕਰ
ਫੋਨ ਨੰਬਰ 98157 14761, 77107 14761।
ਰਾਜ ਟਰੈਵਲ ਸਰਵਿਸ, ਨਕੋਦਰ ਦੀ ਸਭ ਤੋਂ ਪੁਰਾਣੀ ਟਰੈਵਲ ਨੰਬਰ 1 ਰਾਜ ਟਰੈਵਲ ਸਰਵਿਸ ਤੇ ਪਹੁੰਚੇ ਆ, ਜਿੱਥੇ ਕਿ ਕਹਿੰਦੇ ਅੱਜ ਵੀਜ਼ਾ ਲੱਗਾ, ਕਿਸੇ ਸਟੂਡੈਂਟ ਦਾ ਵੀਜ਼ਾ ਲੱਗਾ, ਇੱਕ ਵੀਜ਼ਾ ਲੱਗਾ ਕਿ ਕਿੰਨੇ ਵੀਜ਼ੇ ਲੱਗੇ ਆ, ਜਾ ਕੇ ਅੰਦਰ ਦੇਖਦੇ ਆ। ਨਕੋਦਰ ਦਾ ਸਭ ਨਾਲੋਂ ਪੁਰਾਣਾ ਰਾਜ ਟਰੈਵਲ, ਨੂਰਮਹਿਲ ਰੋਡ, ਨਕੋਦਰ।
ਰਾਜ ਟਰੈਵਲ ਦੇ ਆਫਿਸ ਦੇ ਵਿੱਚ ਮੌਜੂਦ ਹਾਂ, ਗੱਲਬਾਤ ਕਰਾਂਗੇ। ਸਰ ਸਾਡੇ ਨਾਲ ਪਿੱਛੇ ਬੈਠੇ ਨੇ, ਮੈਂ ਥੋੜ੍ਹੀ ਜਿਹੀ ਗੱਲਬਾਤ ਕਰਾਂਗਾ। ਸਰ, ਕੀ ਸ਼ਹਿਰ ਦੇ ਵਿੱਚ ਰੌਲਾ ਪਾਇਆ ਤੁਸੀਂ, ਵੀਜ਼ੇ ਲੱਗ ਗਏ, ਵੀਜ਼ੇ ਲੱਗ ਗਏ? ਕਿਹੜਾ ਇੱਕ ਵੀਜ਼ਾ ਲੱਗਾ ਤੁਹਾਡਾ? ਇੱਕ ਵੀਜ਼ਾ ਲਵਾਇਆ?
ਬਹੁਤ ਵੀਜ਼ੇ ਲੱਗੇ ਆ।
ਉਹ ਭਾਜੀ, ਇੱਕ ਅੱਧਾ ਵੀਜ਼ਾ ਲੱਗਾ ਹੋਣਾ।
ਤੁਹਾਨੂੰ ਏਕਤਾ ਲਹਿਰ ਵਾਲਿਆਂ ਨੂੰ ਇੱਥੇ ਆਉਣ ਤੇ ਤੁਹਾਨੂੰ ਬਹੁਤ ਮੁਬਾਰਕਾਂ ਦਿੰਦੇ ਆ ਜੀ।
ਭਾਜੀ, ਵੀਜ਼ਾ ਇੱਕ ਲੱਗਾ ਹੋਣਾ, ਇੱਕ ਅੱਧਾ ਵੀਜ਼ਾ ਲੱਗਾ ਹੋਣਾ ਤੁਹਾਡੇ।
ਨਹੀਂ, ਨਹੀਂ, 10-12 ਵੀਜ਼ੇ ਲੱਗੇ ਆ, ਤੁਹਾਨੂੰ ਦਿਖਾਵਾਂਗੇ, ਲਾਈਵ ਦਿਖਾਵਾਂਗੇ।
ਭਾਜੀ, ਨਹੀਂ, ਇਹ ਕਿੰਨੇ ਸਾਲ ਤੋਂ ਦੁਕਾਨ ਆਪਣੀ ਸ਼ਾਪ ਆ ਜਿਹੜੀ ਆਪਣੀ?
ਆਪਣੀ ਇੱਥੇ 25-26 ਸਾਲ ਤੋਂ ਦੁਕਾਨ ਚੱਲ ਰਹੀ ਹੈ ਜੀ।
26 ਸਾਲ ਪੁਰਾਣੀ ਆਫਿਸ, 26 ਸਾਲ ਤੋਂ ਲਗਾਤਾਰ ਤੁਸੀਂ ਕੰਮ ਕਰ ਰਹੇ ਹੋ।
ਲਗਾਤਾਰ ਕੰਮ ਕਰ ਰਹੇ ਹਾਂ।
ਸ਼ਹਿਰ ਦੇ ਵਿੱਚ ਸਾਨੂੰ ਕਿਸੇ ਨੇ ਦੱਸਿਆ ਸੀ ਕਿ ਇੱਕ ਦੋ ਵੀਜ਼ੇ ਲੱਗੇ ਤੁਹਾਡੇ ਅੱਜ।
ਨਹੀਂ।
ਆਪ ਲਵਾਏ ਐਸ ਟੂ।
10-12 ਵੀਜ਼ੇ ਦਿਖਾਵਾਂਗੇ ਤੁਹਾਨੂੰ ਜਿਹੜੇ ਇਲਾਕੇ ਸਾਡੇ।
ਹੋ ਹੀ ਨਹੀਂ ਸਕਦਾ ਕਦੀ ਵੀ ਨਹੀਂ 12
ਮੈਂ ਕਿਹਾ ਤੁਸੀਂ ਤੁਹਾਨੂੰ ਲਾਈਵ ਦਿਖਾਵਾਂਗੇ।
ਭਾਜੀ, ਇੱਕ ਆਫਿਸ ਦੇ ਵਿੱਚ 12 ਵੀਜ਼ੇ ਲੱਗ ਹੀ ਨਹੀਂ ਸਕਦੇ। ਕਿੱਦਾਂ 12 ਵੀਜ਼ੇ ਕਿੱਦਾਂ ਲੱਗ?
ਆ ਜਾਓ, ਆ ਜਾਓ, ਦਿਖਾਉਣੇ ਤੇ।
ਦਿਖਾਓ ਯਾਰ, ਵੀਜ਼ੇ ਦਿਖਾਓ ਕਿੰਨੇ ਆ, ਕੱਢੋ ਯਾਰ, ਇੱਕ ਦੇਖ ਲੈਂਦੇ ਆ। ਵਾਹ ਜੀ ਵਾਹ, ਇਹਦਾ ਉਹ ਵਾਹ, ਉਹ ਵੀਜ਼ੇ, ਵੀਜ਼ੇ ਭਾਜੀ, ਇੰਨੇ ਵੀਜ਼ੇ ਲਾ ਤੇ ਇਕੱਠੇ ਹੀ?
ਦੇਖੋ ਜੀ। ਹਾਂਜੀ, ਹਾਂਜੀ, ਹਾਂਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਉਹ ਵਾਹ ਜੀ ਵਾਹ। ਉਹ ਇਹਦਾ ਢੇਰ ਲਾ ਤਾ ਵੀਜ਼ਿਆਂ ਦਾ ਤੁਸੀਂ, ਉਹ ਇੰਨੇ ਬਸ ਕਰੋ।
ਮੈਂ ਕਿਹਾ ਭਾਜੀ, ਦੇਖੀ ਜਾਓ ਇਹ ਵੀਜ਼ੇ ਆ ਜੀ।
ਸਾਰੇ ਵੀਜ਼ੇ ਹੀ ਆ ਇਹ? ਵਾਹ ਜੀ ਵਾਹ, ਵਾਹ ਜੀ ਵਾਹ।
ਟੂਰਿਸਟ ਵੀਜ਼ੇ ਆ ਸਾਰੇ।
ਕਿਹੜੇ ਜੀ?
ਟੂਰਿਸਟ ਵੀਜ਼ੇ ਆ, ਫੈਮਿਲੀ ਵੀਜ਼ੇ ਆ ਜੀ। ਇਹ ਸਾਰੇ
ਟੂਰਿਸਟ ਵੀਜ਼ੇ, ਫੈਮਿਲੀ ਵੀਜ਼ੇ। ਵਾਹ ਜੀ ਵਾਹ, ਚੱਕੋ। ਇੰਨੇ ਵੀਜ਼ੇ ਭਾਜੀ, ਵਾਹ ਜੀ ਵਾਹ, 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 ਵਾਹ। ਭਾਜੀ, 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 ਮੈਂ ਤਾਂ ਹੈਰਾਨ ਹੋ ਗਿਆ।
ਹਾਂਜੀ, ਹਾਂਜੀ।
ਭਾਜੀ, ਮੇਰਾ ਵੀ ਲੱਗ ਜੂ ਵੀਜ਼ਾ ਨਾਲ?
ਹਾਂਜੀ, ਹਾਂਜੀ, ਤੁਹਾਡਾ ਵੀ ਲਵਾਵਾਂਗੇ ਜੀ।
ਮੇਰਾ ਵੀ ਲਵਾਓਗੇ? ਉਹ ਮੈਨੂੰ ਗਿਣ ਤਾਂ ਲੈਣ ਦਿਓ ਭਾਜੀ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, 15, 16 ਵੀਜ਼ੇ।
ਹਾਂਜੀ, ਹਾਂਜੀ।
ਵਾਹ ਜੀ ਵਾਹ।
ਅਜੇ ਸਾਡੇ ਵੀਜ਼ੇ ਹੋਰ ਆਉਣੇ ਆ, ਹਲੇ ਆਏ ਨਹੀਂਗੇ, ਆ ਜਾਣੇ ਆ ਇੱਕ ਦੋਵਾਂ ਦਿਨਾਂ ਦੇ ਅੰਦਰ, ਉਹ ਵੀ ਤੁਹਾਨੂੰ ਦਿਖਾਵਾਂਗੇ ਅਸੀਂ।
ਰਾਜ ਟਰੈਵਲ ਸਰਵਿਸ ਤੇ ਆ ਲਓ ਜੀ, ਚਲੋ, 16 ਵੀਜ਼ੇ ਇਕੱਠੇ ਹੀ, ਫੈਮਿਲੀ ਵੀਜ਼ੇ, ਵਿਜ਼ਟਰ ਵੀਜ਼ੇ। ਰਾਜ ਟਰੈਵਲ ਸਰਵਿਸ ਨਕੋਦਰ ਦੀ ਨੰਬਰ 1 ਪੁਰਾਣੀ, 26 ਸਾਲ ਪੁਰਾਣਾ ਆਫਿਸ ਇਹਨਾਂ ਦਾ, ਨੂਰਮਹਿਲ ਰੋਡ।
ਨਕੋਦਰ।
ਨੂਰਮਹਿਲ ਰੋਡ ਤੇ ਨਕੋਦਰ।
ਨਕੋਦਰ, ਹਾਂਜੀ, ਹਾਂਜੀ।
ਨਕੋਦਰ। ਭਾਜੀ, 26 ਸਾਲਾਂ ਦੇ ਵਿੱਚ ਤਾਂ ਫਿਰ ਇਹ ਜਿਹੜੇ ਵੀਜ਼ੇ ਕਿੰਨੇ ਚਿਰ 'ਚ ਲੱਗੇ ਤੁਹਾਡੇ, ਇਹ ਜਿਹੜੇ ਲਵਾਏ ਆ ਤੁਸੀਂ?
ਇਹ ਸਾਡੇ ਹਲੇ 15 ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਆਏ ਆ ਜੀ।
ਸਿਰਫ 15 ਦਿਨਾਂ ਦੇ ਵਿੱਚ ਇੰਨੇ ਵੀਜ਼ੇ?
ਇਹ ਰਿਜ਼ਲਟ ਹਾਂਜੀ, ਹਾਂਜੀ, ਹਾਂਜੀ।
15 ਦਿਨਾਂ ਦੇ ਵਿੱਚ?
ਹਾਂਜੀ, ਇਹ ਲਾਈਵ ਤੁਹਾਨੂੰ ਇਸ ਕਰਕੇ ਦਿਖਾ ਰਹੇ ਆ ਵੀ ਦੇਖੋ, ਬੰਦ, ਸੀਲ ਬੰਦ, ਕੋਈ ਇਦਾਂ ਦਾ ਨਹੀਂਗਾ।
ਸਭ ਸੀਲ ਬੰਦ ਹੀ ਆ ਜੀ।
ਸਾਰੇ ਸੀਲ ਬੰਦ। ਵਾਹ ਜੀ ਵਾਹ, ਬੜੇ ਵਾਹ ਜੀ ਵਾਹ, ਲਾਈਨਾਂ ਹੀ ਲਾਤੀਆਂ ਵੀਜ਼ਿਆਂ ਦੀਆਂ ਤਾਂ ਤੁਸੀਂ ਭਾਜੀ, ਇੰਨੇ ਵੀਜ਼ੇ।
ਹਾਂਜੀ। ਹਾਂਜੀ ਹਾਂਜੀ।
ਵਾਹ ਜੀ ਵਾਹ। ਭਾਜੀ, ਕਿੱਥੇ ਦੇ ਲੱਗੇ ਵੀਜ਼ੇ ਜ਼ਿਆਦਾਤਰ?
ਇਹ ਜ਼ਿਆਦਾਤਰ ਕੈਨੇਡਾ, ਇੰਗਲੈਂਡ ਦੇ ਲੱਗ ਰਿਹਾ ਸਾਡੇ ਕੋਲ ਵੀਜ਼ੇ।
ਜੀ।
ਹਾਂਜੀ ਹਾਂਜੀ, ਇਹ ਸਾਰੇ ਇਸ ਵੇਲੇ ਕੈਨੇਡੇ ਦੇ ਆ ਜੀ।
ਇਹ ਕੈਨੇਡੇ ਦੇ ਵੀਜ਼ੇ ਆ ਜੀ। ਵਾਹ ਜੀ ਵਾਹ।
ਹਾਂਜੀ, ਹਾਂਜੀ।
ਇਹਦੇ ਜੀ ਨਕੋਦਰ ਦੇ ਵੀ ਆ ਕਿ ਅਲੱਗ-ਅਲੱਗ ਜਗ੍ਹਾ ਦੇ ਹੋਰ?
ਨਕੋਦਰ ਦੇ ਵੀ ਆ, ਲਾਗੇ ਲਾਗੇ ਪਿੰਡਾਂ ਦੇ, ਮਹੂਵਾਲ ਦੇ ਵੀ ਹੈਗੇ ਆ, ਆਲੇ ਦੁਆਲੇ ਪਿੰਡਾਂ ਦੇ 5-5 ਕਿਲੋਮੀਟਰ ਦੇ, 10-10 ਕਿਲੋਮੀਟਰ ਦੇ ਵੀ ਲੱਗੇ ਆ, ਨੂਰਮਹਿਲ ਏਰੀਏ ਦੇ ਵੀ ਲੱਗੇ ਆ ਇਹਦੇ ਵਿੱਚ ਵੀਜ਼ੇ। ਹਾਂਜੀ।
ਵਾਹ ਜੀ ਵਾਹ, ਇੱਕ 15 ਦਿਨਾਂ ਦੇ ਵਿੱਚ ਇੰਨੇ ਵੀਜ਼ੇ ਤੁਸੀਂ ਲਵਾ ਤੇ।
ਲਵਾ ਤੇ ਆ।
ਵਾਹ ਜੀ ਵਾਹ।
ਹਫ਼ਤੇ ਦੇ ਵਿੱਚ ਵਿੱਚ ਤੁਹਾਨੂੰ ਹੋਰ 10-15 ਵੀਜ਼ੇ ਦਿਖਾਵਾਂਗੇ ਅਸੀਂ ਆਪਣੇ ਲੱਗੇ, ਜਿਹੜੇ ਅਸੀਂ ਭੇਜੇ ਆ ਉੱਥੇ।
ਭਾਜੀ, ਵਿਸ਼ਵਾਸ ਨਹੀਂ ਹੁੰਦਾ ਵੀ ਇੰਨੇ ਵੀਜ਼ੇ ਤੁਸੀਂ ਲਵਾ ਤੇ ਆ ਤੇ ਇੰਨੇ ਹੀ ਹੋਰ ਆ ਰਹੇ ਤੁਹਾਡੇ।
ਇੰਨੇ ਹੀ ਹੋਰ ਆ ਰਹੇ ਆ ਜੀ।
ਵਾਹ ਜੀ ਵਾਹ। ਭਾਜੀ, ਹੁਣ ਆਪਾਂ ਨਾ ਵੀਜ਼ਾ ਚੈੱਕ ਕਰਾਓ ਜਰਾ, ਦੇਖੀਏ ਆਪਾਂ ਜਰਾ ਕਿੱਥੇ ਕਿੱਥੇ ਵੀਜ਼ੇ ਕਿਹੜੇ ਕਿਹੜੇ, ਦਿਖਾਈਓ ਜਰਾ। ਭਾਜੀ, ਦਿਖਾਓ ਜਰਾ, ਖੋਲ੍ਹ ਕੇ ਦਿਖਾਓ ਕਿੰਨੇ ਵੀਜ਼ੇ ਆਏ ਤੁਹਾਡੇ। ਤੁਸੀਂ ਤਾਂ ਢੇਰ ਹੀ ਲਾਤਾ ਵੀਜ਼ਿਆਂ ਦਾ ਨਕੋਦਰ ਸ਼ਹਿਰ ਦੇ ਵਿੱਚ। ਓਏ ਇੱਥੇ ਰੱਖ।
ਆਹ ਦੇਖੋ ਜੀ।
ਆਏ ਹਾਏ, ਦਿਖਾਓ ਜੀ ਜਰਾ ਲਾਗੇ ਕਰਕੇ। ਆਏ ਹਾਏ। ਭਾਜੀ, ਕਿਹੜੇ ਕਿਹੜੇ ਵੀਜ਼ੇ ਲਵਾਉਂਦੇ ਤੁਸੀਂ ਜੇ ਦੇਖਿਆ ਜਾਵੇ ਤੇ ਆਪਣੇ?
ਅਸੀਂ ਵਿਜ਼ਟਰ ਫੈਮਿਲੀ ਵੀਜ਼ੇ ਲਵਾਉਂਦੇ ਆ ਜੀ।
ਵਿਜ਼ਟਰ ਤੇ ਫੈਮਿਲੀ ਵੀਜ਼ੇ।
ਹਾਂਜੀ, ਹਾਂਜੀ, ਹਾਂਜੀ।
ਵਾਹ ਜੀ ਵਾਹ, ਇਹਦਾ ਇਹ ਢੇਰ ਕਿੱਦਾਂ ਲੱਗ ਗਿਆ? ਜਾਦੂ ਦੀ ਛੜੀ ਹੈ ਕੋਈ ਕਿ ਕੀ ਹੈ ਤੁਹਾਡੇ ਦੇ ਵਿੱਚ, ਕੀ?
ਇੱਦਾਂ ਹੀ ਆ ਰਿਹਾ ਜੀ, ਇੰਨੇ ਚਿਰ ਦਾ ਐਕਸਪੀਰੀਅੰਸ ਮੰਨ ਲਓ।
ਅੱਛਾ ਜੀ।
ਹਾਂਜੀ, ਹਾਂਜੀ।
ਇੱਕ ਐਕਸਪੀਰੀਅੰਸ ਬੋਲਦਾ ਤੁਹਾਡਾ, ਯਾਨੀ ਐਕਸਪੀਰੀਅੰਸ ਬੋਲਦਾ।
ਇੰਨੇ ਚਿਰ ਦਾ, ਹਾਂਜੀ। ਫਾਈਲ ਗੱਲਬਾਤ, ਰਿਫਿਊਜ ਵੀਜ਼ੇ ਵੀ ਅਸੀਂ ਤਿੰਨ ਤਿੰਨ ਵਾਲੀ ਰਿਫਿਊਜ ਵੀਜ਼ੇ ਵੀ ਅਸੀਂ ਲਵਾਤੇ ਆ।
ਤਿੰਨ ਤਿੰਨ ਰਿਫਿਊਜ ਵੀਜ਼ੇ ਵੀ ਲਵਾਤੇ।
ਕੈਨੇਡਾ ਦੇ ਵੀਜ਼ੇ ਅਸੀਂ ਲਵਾਤੇ ਆ।
ਵਾਹ ਜੀ ਵਾਹ।
ਹਾਂਜੀ, ਅੱਛਾ, ਹਾਂਜੀ।
ਭਾਜੀ, ਜੇ ਕਿਸੇ ਨੇ ਆਪਣਾ ਫਾਈਲ ਕੋਈ ਲਾਉਣੀ ਹੋਵੇ ਤੇ ਆਪਣਾ ਲੋਕੇਸ਼ਨ ਪੂਰੀ ਐਡਰੈਸ ਦੱਸੋ।
ਸਾਡਾ ਹੈਗਾ ਰਾਜ ਟਰੈਵਲ ਸਰਵਿਸ, ਨੂਰਮਹਿਲ ਰੋਡ, ਨਕੋਦਰ। ਆਓ ਤੁਸੀਂ, ਅਸੀਂ ਵਧੀਆ ਸੇਵਾ ਤੁਹਾਨੂੰ ਦੇਵਾਂਗੇ ਤੇ ਤੁਹਾਡੇ ਸਾਹਮਣੇ ਹੈਗਾ, ਜੋ ਪ੍ਰੂਫ ਹੈਗਾ ਤੁਹਾਡੇ ਸਾਹਮਣੇ ਆ ਜੀ।
ਭਾਜੀ, ਇੱਕ ਫੋਨ ਨੰਬਰ ਵੀ ਆਪਣਾ ਦੱਸ ਦਿਓ।
ਇਹ 98157 14761, ਸੈਕਿੰਡ ਨੰਬਰ 77107 14761।
ਵਾਹ ਜੀ ਵਾਹ।
ਹਾਂਜੀ।
ਵਾਹ ਜੀ ਵਾਹ, ਵੀਜ਼ਿਆਂ ਦਾ ਢੇਰ ਲੱਗਾ ਪਿਆ ਜੀ ਇੱਥੇ। ਵੀਜ਼ੇ, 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 ਵੀਜ਼ੇ। ਇੱਕ ਅੱਧਾ ਵੀਜ਼ਾ ਮੈਂ ਵੀ ਚੱਲ ਜਾਵਾਂ ਇੱਕ ਤੇ। ਭਾਜੀ, ਤੁਹਾਡੇ ਕੋਲ ਤਾਂ ਟਾਈਮ ਹੀ ਬਹੁਤ ਘੱਟ ਲੱਗਦਾ ਮੈਨੂੰ ਲੱਗਦਾ, ਫਟਾਫਟ ਤੁਸੀਂ ਲੱਗੇ ਵੀਜ਼ੇ ਖੋਲ੍ਹਣ ਲੱਗੇ ਆ।
ਹਾਂਜੀ, ਹਾਂਜੀ।
ਹੈਂ?
ਦੇਖ ਇਹਨਾਂ ਦੇ ਵੀਜ਼ੇ।
ਤੇ ਇਹ ਕਿਹੜੀ ਜਗ੍ਹਾ ਤੋਂ ਜੀ?
ਆਪਣੇ ਆਏ ਆ ਮਹੂਵਾਲ ਤੋਂ।
ਮਹੂਵਾਲ ਤੋਂ। ਵਾਹ, ਖੁਸ਼ ਹੋ ਭਾਜੀ ਨਾਲ ਨਾਲ।
ਹਾਂਜੀ, ਹਾਂਜੀ।
ਨਾਲ ਨਾਲ ਮੈਨੂੰ ਲੱਗਦਾ ਡੱਬਾ ਵੀ ਨਾਲ ਲੈ ਕੇ ਆਉਂਦੇ ਹੋਣੇ ਨਾਲ ਨਾਲ ਜਿਹੜੇ ਵੀਜ਼ੇ।
ਡੱਬਾ ਸਾਨੂੰ ਇਹ ਸ਼ੂਗਰ ਆ, ਅਸੀਂ ਮਨ੍ਹਾ ਕਰ ਦਈਦਾ ਪਹਿਲਾਂ ਹੀ ਵੀ ਆਪ ਵੀ ਡੱਬਾ ਨਹੀਂ ਲਿਆਉਣਾ।
ਬਿਲਕੁਲ, ਬਿਲਕੁਲ।
ਭਾਜੀ, ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਸੁਮਿਤ ਹੈ ਜੀ।
ਸੁਮਿਤ ਜੀ।
ਹਾਂਜੀ।
ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਕੰਮ ਕਰਦੇ ਆਂ?
ਮੈਨੂੰ 5 ਸਾਲ ਹੋ ਗਏ ਜੀ।
5 ਸਾਲ ਹੋ ਗਏ।
ਹਾਂਜੀ, ਹਾਂਜੀ।
5 ਸਾਲਾਂ ਦੇ ਵਿੱਚ ਕਿੰਨੇ ਕੁ ਵੀਜ਼ੇ ਆਏ ਇੱਥੇ?
ਹਜ਼ਾਰਾਂ ਦੇ ਹਿਸਾਬ ਨਾਲ ਆ ਚੁੱਕੇ ਸਰ।
ਹਜ਼ਾਰਾਂ ਦੇ ਹਿਸਾਬ ਨਾਲ?
ਹਾਂਜੀ, ਹਾਂਜੀ।
ਅੱਜ ਤਾਂ ਤੁਸੀਂ ਇਹ ਗਿਣਤੀ ਪਤਾ ਨਹੀਂ ਵਿੱਚੋਂ ਛਾਂਟ ਰਹੇ ਆ।
ਹਾਂਜੀ।
ਕਿੰਨੇ ਕੁ ਲਾਤੇ ਅੱਜ?
ਅੱਜ 16 ਵੀਜ਼ੇ ਲੱਗ ਕੇ ਆਏ ਜੀ।
16
ਸਟੈਂਪ ਹੋ ਗਿਆ, ਹਾਂਜੀ।
ਰਾਜ ਟਰੈਵਲ ਤੇ ਖੜੇ ਆ, ਰਾਜ ਟਰੈਵਲ ਨੂਰਮਹਿਲ ਰੋਡ ਨਕੋਦਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿੱਥੇ ਕਿ 16 ਵੀਜ਼ੇ, ਇੱਕ ਪ੍ਰੂਫ ਆ ਸਾਹਮਣੇ ਮੇਰੇ ਪਏ ਆ ਵੀਜ਼ੇ ਜਿਹੜੇ ਆ, ਲਗਾਤਾਰ 16 ਵੀਜ਼ੇ। ਭਾਈ, ਤੁਹਾਡਾ ਨਾਮ ਹੈ, ਸੌਰੀ, ਨਾਂ ਦਾ ਤੁਹਾਡਾ?
ਤਿਲਕ ਰਾਜ ਮੇਰਾ ਨਾਂ ਹੈ ਜੀ।
ਤਿਲਕ ਰਾਜ ਜੀ।
ਹਾਂਜੀ, ਹਾਂਜੀ।
ਤਿਲਕ ਰਾਜ ਜੀ, ਬਿਜੀ ਜ਼ਿਆਦੇ ਹੋ, ਫਾਈਲਾਂ ਹੁਣ ਦੇਖ ਕੇ ਲੋਕਾਂ ਨੇ ਬਹੁਤ ਆਉਣਾ ਤੁਹਾਡੇ ਕੋਲ।
ਹਾਂਜੀ, ਹਾਂਜੀ।
ਜੇ ਆਉਣ ਤੇ ਮੰਨ ਲਓ ਕਿੰਨੀ ਦੇਰ ਲੱਗਦੀ ਇੱਕ ਵੀਜ਼ੇ ਨੂੰ, ਜੇ ਫਾਈਲ ਸਹੀ ਲਾ ਦਿਓ ਤੁਸੀਂ?
ਸਹੀ ਲਾ ਦਿਓ, 15 ਤੋਂ 20 ਦਿਨ ਵਿੱਚ ਵਿੱਚ ਲੱਗ ਕੇ ਵੀਜ਼ੇ ਆ ਰਹੇ ਆ ਜੀ।
ਤੁਸੀਂ ਤੇ ਯਾਨੀ ਕਿ
15 ਕੁ ਦਿਨ ਬਾਅਦ ਵੀਜ਼ੇ ਸਟੈਂਪ ਦੇ, ਮਹੀਨਾ ਲਾ ਕੇ ਚੱਲੋ ਜੀ ਤੁਸੀਂ।
ਇੱਕ ਮਹੀਨਾ ਲਾ ਕੇ ਚੱਲੋ, 15 ਦਿਨ ਵਿੱਚ ਆ ਸਕਦਾ।
ਹਾਂਜੀ, ਹਾਂਜੀ, ਹਾਂਜੀ।
15 ਦਿਨ ਦੇ ਵਿੱਚ। ਹਾਂ। ਇਹਨਾਂ ਦੇ ਵਿੱਚ ਜਿਹੜੇ ਕੋਈ ਵੀਜ਼ੇ ਜਾਂ ਤਕਰੀਬਨ 15 ਦਿਨ ਵਾਲੇ ਜਾਂ ਮਹੀਨੇ ਮਹੀਨੇ ਵਾਲੇ ਵੀ ਆ?
15 ਦਿਨਾਂ ਦੇ ਵਿੱਚ ਆਏ ਆ ਦੋ ਵੀਜ਼ੇ ਬੰਦੇ, ਇੱਕ ਫੈਮਿਲੀ ਸਾਡੇ ਕੋਲ ਲੈਣ ਵੀ ਆਈ ਆ, ਬਾਹਰ ਬੈਠੀ ਆ। ਜੀ। ਤੇ ਤੁਹਾਡੇ ਸਾਹਮਣੇ ਹੁਣੀ ਅਸੀਂ ਖੋਲ੍ਹ ਕੇ ਦਿਖਾਵਾਂਗੇ ਉਹਨਾਂ ਨੂੰ।
ਜੀ। ਰਾਜ ਟਰੈਵਲ ਤੇ ਕਹਿੰਦੇ ਬੱਚਿਆਂ ਦੇ ਵੀਜ਼ੇ ਨਹੀਂ ਲੱਗਦੇ ਭਾਜੀ, ਇਹ ਤਾਂ ਬੱਚੇ ਦਾ ਵੀਜ਼ਾ ਵੀ ਤੁਸੀਂ ਲਵਾ ਬੱਚੇ ਦਾ ਲਵਾਤਾ।
ਲਵਾਤਾ ਜੀ। ਹਾਂਜੀ, ਹਾਂਜੀ। ਇਹ ਸਾਡੇ ਸੁਖਵਿੰਦਰ ਸਿੰਘ ਸਿੱਧੂ, ਜੋ ਕਿ ਮਹੂਵਾਲ ਤੋਂ ਬਿਲੋਂਗ ਕਰਦੇ ਨੇ। ਹਾਂ। ਇਹਨਾਂ ਨੂੰ ਪੁੱਛ ਲਓ।
ਇਹਨਾਂ ਦੇ ਸਰ, ਸਤਿ ਸ੍ਰੀ ਅਕਾਲ ਜੀ।
ਇਹ ਸਾਡੇ ਬਹੁਤ
ਸਤਿ ਸ੍ਰੀ ਅਕਾਲ।
ਕੀ ਨਾਂ ਤੁਹਾਡਾ ਜੀ?
ਸੁਖਵਿੰਦਰ।
ਸੁਖਵਿੰਦਰ ਜੀ, ਅੱਜ ਕਿੰਨੇ ਕੁ ਖੁਸ਼ ਹੋ, ਪਹਿਲੇ ਦੱਸੋ ਵੀਜ਼ੇ ਲੱਗੇ?
ਬਹੁਤ ਜੀ।
ਰਾਜ ਟਰੈਵਲ ਤੇ ਕਿਸ ਤਰ੍ਹਾਂ?
ਬੜਾ, ਅਸੀਂ ਤਾਂ ਬਹੁਤ ਪੁਰਾਣੇ ਆ।
ਪੁਰਾਣੇ ਹੋ, ਇਹਨਾਂ ਦੇ ਹੀ ਹੋ।
ਸਾਡੇ ਫਾਦਰ ਸਾਹਿਬ ਦੇ ਵੇਲੇ ਦੇ ਆ, ਤਿਲਕ ਸਾਹਿਬ।
ਉਦੋਂ ਦੇ ਯਾਨੀ ਵੀਜ਼ੇ ਇਹੀ ਲਵਾਉਂਦੇ ਆ ਤੁਹਾਡੇ?
ਇਹੀ ਲਵਾਉਂਦੇ ਆ, ਇਹਨਾਂ ਨੇ।
ਵਾਹ ਜੀ ਵਾਹ। ਭੈਣ ਜੀ, ਤੁਹਾਡਾ ਕੀ ਨਾਂ ਹੈ ਜੀ?
ਕੁਲਦੀਪ ਕੌਰ।
ਕੁਲਦੀਪ ਕੌਰ ਜੀ।
ਹਾਂਜੀ।
ਤੁਹਾਡਾ ਵੀਜ਼ਾ ਵੀ ਲੱਗ ਗਿਆ?
ਹਾਂਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ, ਸਾਡੇ ਵੱਲੋਂ ਵੀ, ਸਾਡੇ ਚੈਨਲ ਵੱਲੋਂ ਵੀ ਬਹੁਤ ਬਹੁਤ। ਪੁੱਤਰ, ਤੇਰਾ ਕੀ ਨਾਂ ਆ?
ਮਨਰਾਜ।
ਤੇਰੀ ਜ਼ੋਰ ਦੀ ਬੋਲ ਜਰਾ।
ਮਨਰਾਜ।
ਮਨਰਾਜ, ਕਿਹੜੀ ਕਲਾਸ 'ਚ ਪੜ੍ਹਦਾ ਹੈ?
ਫਿਫਥ।
ਫਿਫਥ 'ਚ। ਕਿੰਨੀ ਉਮਰ ਹੈ?
10।
10। ਤੇ ਵੀਜ਼ਾ ਲੱਗ ਗਿਆ। ਤੇ ਕਹਿੰਦੇ ਬੱਚਿਆਂ ਦਾ ਤਾਂ ਲੱਗਦਾ ਨਹੀਂ, ਤੁਹਾਡਾ ਵੀ ਨਾਲ ਵੀਜ਼ਾ ਲੱਗ ਗਿਆ। ਹੁਣ ਬਾਹਰ ਜਾਓਗੇ?
ਅੰਕਲ ਨੇ ਲਵਾਤਾ।
ਕਿਹਨਾਂ ਨੇ ਲਵਾਇਆ ਵੀਜ਼ਾ?
ਅੰਕਲ ਨੇ।
ਅੰਕਲ ਨੇ ਲਵਾਤਾ। ਖੁਸ਼ ਹੋ ਪੂਰੇ ਹੁਣ? ਵਿਦ ਫੈਮਿਲੀ ਜਾਣਗੇ ਜੀ। ਇਹ ਜਿਹੜੀ ਫੈਮਿਲੀ ਆ, ਰਾਜ ਟਰੈਵਲ ਤੇ ਲਾਈਵ ਤਸਵੀਰਾਂ ਤੁਹਾਨੂੰ ਸਿੱਧੀਆਂ ਦਿਖਾ ਰਹੇ ਹਾਂ। ਦੇਖੋ ਜੀ, ਬਿਲਕੁਲ ਵੀਜ਼ੇ ਇਹਨਾਂ ਦੇ ਹੱਥ ਦੇ ਵਿੱਚ ਆ, ਛੋਟੇ ਬੱਚੇ ਦਾ ਵੀ, ਪੂਰੀ ਪੂਰੀ ਫੈਮਿਲੀ ਦਾ ਵੀਜ਼ਾ ਲੱਗਾ ਆ। ਮੈਂ ਗੱਲਬਾਤ ਕਰਾਂਗਾ। ਭਾਜੀ, ਕਿੰਨੀ ਦੇਰ 'ਚ ਵੀਜ਼ਾ ਲਵਾਇਆ ਇਹਨਾਂ ਨੇ ਜਦੋਂ ਫਾਈਲ ਕੀਤੀ ਸੀ ਤੁਹਾਨੂੰ?
ਮਹੀਨੇ ਦੇ ਵਿੱਚ ਵਿੱਚ ਆ ਗਿਆ।
ਇੱਕ ਮਹੀਨੇ ਦੇ ਵਿੱਚ ਵਿੱਚ। ਕਿੰਨੀ ਦੇਰ ਤੋਂ ਜੀ?
ਮਹੀਨਾ ਪੂਰਾ ਲੱਗਾ।
ਇੱਕ ਮਹੀਨੇ ਦੇ ਵਿੱਚ ਵਿੱਚ।
ਹਾਂਜੀ, ਹਾਂਜੀ।
ਕਿੰਨੀ ਦੇਰ ਦਾ ਵੀਜ਼ਾ ਲੱਗਾ ਜੀ?
10 ਸਾਲ।
ਵੀਜ਼ਾ ਜਾਂਦੀ ਪਾਸਪੋਰਟ 10 ਸਾਲ ਦਾ।
ਹਾਂਜੀ, ਹਾਂਜੀ।
ਤੇ ਬੱਚੇ ਵਿੱਚ ਬੱਚੇ, ਪੂਰੀ ਫੈਮਿਲੀ ਜਾ ਰਹੇ ਹੋ?
ਹਾਂਜੀ, ਹਾਂਜੀ।
ਵਾਹ ਜੀ ਵਾਹ, ਵਾਹ ਜੀ ਵਾਹ, ਪੂਰੀ ਫੈਮਿਲੀ ਜਾ ਰਹੀ ਹੈ ਜੀ। ਇਹ ਛੋਟੇ ਬੱਚੇ ਦਾ ਵੀ, ਕਹਿੰਦੇ ਬੱਚਿਆਂ ਦਾ ਵੀਜ਼ਾ ਨਹੀਂ ਲੱਗਦਾ। ਇਹ ਰਾਜ ਟਰੈਵਲ, ਸਿਰਫ ਰਾਜ ਟਰੈਵਲ ਨੂਰਮਹਿਲ ਰੋਡ ਨਕੋਦਰ ਵਾਲੇ ਨੇ ਕਰਕੇ ਦਿਖਾਇਆ ਜੀ, ਇਹਨਾਂ ਦਾ ਵੀਜ਼ਾ ਲੱਗਿਆ। ਬਹੁਤ ਬਹੁਤ ਮੁਬਾਰਕਾਂ ਬੇਟੇ ਤੈਨੂੰ। ਰਾਜ ਟਰੈਵਲ ਸਰਵਿਸ ਤੇ ਮੌਜੂਦ ਆ, ਆਫਿਸ ਨੂਰਮਹਿਲ ਰੋਡ ਦੇ ਵਿੱਚ ਆ। ਕਹਿੰਦੇ ਘੜੀ ਦੀ ਟਿਕ ਟਿਕ ਮੁੱਕ ਜਾਊਗੀ, ਪਰ ਵੀਜ਼ੇ ਨਹੀਂ ਮੁੱਕੂਗੇ। ਇੱਕ, ਦੋ, ਤਿੰਨ, ਚਾਰ। ਭਾਜੀ, ਇੱਕ ਚਾਰ ਵੀਜ਼ੇ?
ਹਾਂਜੀ, ਹਾਂਜੀ, ਇੱਕੋ ਹੀ ਫੈਮਿਲੀ ਦੇ ਆ ਜੀ। ਇਹ ਕੁਲਦੀਪ ਸਿੰਘ ਹੁਣੀ ਉੱਪਲ ਜਗੀਰ ਤੋਂ ਬਿਲੋਂਗ ਕਰਦੇ ਆ ਤੇ ਸਾਡੇ ਪੁਰਾਣੇ ਗਾਹਕ ਆ ਤੇ ਮਿੱਤਰ ਵੀ ਆ ਸਾਡੇ।
ਆ ਭਾਜੀ, ਗਾਹਕ ਪੁਰਾਣੇ ਤਾਂ ਤੁਸੀਂ ਬਣਾ ਲੈਣੇ ਆ, ਇੰਨੇ ਇੰਨੇ ਵੀਜ਼ੇ ਜੇ ਇਕੱਠੇ ਲਵਾਤੇ। ਭਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਤੁਹਾਨੂੰ ਵੀ ਜੀ ਬਹੁਤ ਬਹੁਤ ਮੁਬਾਰਕਾਂ, ਟਰੈਵਲ ਏਜੰਟ ਉਹਨਾਂ ਨੂੰ ਵੀ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਹੈਗਾ ਕੁਲਦੀਪ ਸਿੰਘ।
ਕਿਹੜਾ ਪਿੰਡ ਆ ਜੀ?
ਉੱਪਲ ਜਗੀਰ।
ਉੱਪਲ ਜਗੀਰ ਆ।
ਹਾਂਜੀ।
ਅੱਜ ਤੁਹਾਡੇ ਹੱਥ 'ਚ ਆ ਵੀਜ਼ਿਆਂ ਦੀ ਲੜੀ ਫੜੀ ਆ ਇੱਕ।
ਹਾਂਜੀ।
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਬਹੁਤ।
ਤੁਹਾਨੂੰ ਵੀ।
ਇਹ ਕਿਸ ਤਰ੍ਹਾਂ ਲੱਗ ਰਿਹਾ ਜੀ ਤੁਹਾਨੂੰ?
ਬਹੁਤ ਵਧੀਆ ਜੀ।
ਇਹਨਾਂ ਦਾ ਕੰਮ ਕਿੱਦਾਂ ਦਾ ਲੱਗਾ ਰਾਜ ਟਰੈਵਲ ਵਾਲਿਆਂ ਦਾ?
ਬਹੁਤ ਵਧੀਆ।
ਕਿੰਨੀ ਦੇਰ ਦੇ ਵਿੱਚ ਲਵਾਏ ਇਹਨਾਂ ਨੇ ਵੀਜ਼ੇ?
ਇਹਦਾ ਮੇਰਾ 15 ਦਿਨਾਂ ਚ ਲੱਗਿਆ।
ਸਿਰਫ 15 ਦਿਨਾਂ ਦੇ ਵਿੱਚ?
ਹਾਂਜੀ।
ਚਾਰ ਚਾਰ ਵੀਜ਼ੇ 15 ਦਿਨਾਂ ਦੇ ਵਿੱਚ?
ਹਾਂਜੀ, ਹਾਂਜੀ।
ਵਾਹ ਜੀ ਵਾਹ, ਕਮਾਲ ਹੀ ਹੋ ਗਈ ਇਹ ਤਾਂ। ਭਾਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
ਤੁਹਾਨੂੰ ਵੀ।
ਔਰ ਕਿੱਦਾਂ ਹੁੰਦਾ ਸੀ, ਹੁਣ ਬਾਕੀਆਂ ਨੂੰ ਵੀ ਦੱਸਾਂਗੇ ਵੀ ਰਾਜ ਟਰੈਵਲ ਤੇ ਜਾਣਾ ਆਪਾਂ?
ਹਾਂਜੀ, ਸਾਰਿਆਂ ਨੂੰ ਦੱਸਾਂਗੇ।
ਸਾਰਿਆਂ ਨੂੰ ਦੱਸਾਂਗੇ। ਭਾਜੀ, ਤੁਹਾਡਾ ਕੀ ਨਾਂ ਜੀ? ਅੱਗੇ ਆਓ।
ਮੇਰਾ ਨਾਂ ਅਸ਼ਵਨੀ ਕੁਮਾਰ ਜੀ।
ਅਸ਼ਵਨੀ ਕੁਮਾਰ ਜੀ, ਤੁਸੀਂ ਕਿੰਨੇ ਚਿਰ ਤੋਂ ਜਾਣਦੇ ਰਾਜ ਟਰੈਵਲ?
ਮੈਂ ਤਾਂ ਜੀ ਬਹੁਤ ਚਿਰ ਤੋਂ ਜਾਣਦਾ, ਮੈਂ ਪਹਿਲਾਂ ਇੱਥੇ 6-7 ਸਾਲ ਕੰਮ ਵੀ ਕੀਤਾ ਆ।
ਅੱਛਾ ਜੀ।
ਹਾਂਜੀ।
ਤੇ ਤੁਹਾਡੇ ਕੁਝ ਵੀਜ਼ੇ ਲਵਾਏ ਕਿ ਇਕੱਲਾ ਕੰਮ ਹੀ ਕੀਤਾ?
ਮੈਂ ਜੀ ਕਿ ਮੇਰੇ ਤੋਂ ਕਸਟਮਰ ਹੁੰਦੇ, ਫਿਰ ਮੈਂ ਇੱਥੇ ਲੈ ਕੇ ਆਉਂਦਾ ਆ, ਵੀਜ਼ੇ ਲੱਗਦੇ ਆ। ਅੱਛਾ। ਤੇ ਲਵਾਏ ਵੀ ਆ, ਲਵਾਉਣਗੇ ਵੀ ਹੋਰ।
ਲਵਾਏ ਵੀ ਆ ਤੇ ਕਹਿੰਦੇ ਲਵਾਉਣਗੇ ਵੀ। ਹਾਲੇ ਤਾਂ ਬਹੁਤ ਸਾਰਾ ਢੇਰ ਲੱਗਾ ਪਿਆ ਮੇਰੇ ਮਗਰ।
ਹਾਂਜੀ।
ਭਾਜੀ, ਫੈਮਲੀਆਂ ਆਉਣਗੀਆਂ, ਹਾਲੇ ਤਾਂ ਦੇਖੋ ਆ ਆਇਆ ਵੀਜ਼ੇ, ਇਹ ਹੋ ਵੀ ਪਏ, ਹਾਲੇ ਹੋਰ ਵੀ ਭਾਜੀ ਕਿੰਨੇ ਕੁ ਕੱਢੀ ਜਾਣੇ ਆ। ਵਾਹ ਜੀ ਵਾਹ, 16 ਵੀਜ਼ੇ ਲਗਾਤਾਰ ਜੀ, ਕਹਿੰਦੇ 15 ਦਿਨਾਂ ਦੇ ਵਿੱਚ 16 ਵੀਜ਼ੇ ਜਿਹੜੇ ਆ ਰਾਜ ਟਰੈਵਲ ਨੂਰਮਹਿਲ ਰੋਡ ਨਕੋਦਰ ਤੇ ਲੱਗੇ ਆ। ਤੁਸੀਂ ਵੀ ਆਪਣੀ ਫਾਈਲ ਲਗਾਓ 15 ਦਿਨਾਂ ਦੇ ਵਿੱਚ, ਮਹੀਨੇ ਦੇ ਵਿੱਚ ਵਿੱਚ ਭਾਈ, ਜ਼ਿਆਦਾ ਜ਼ਿਆਦਾ 15 ਦਿਨ ਕਿ ਮਹੀਨੇ ਵੀ?
15 ਦਿਨਾਂ ਦੇ ਵਿੱਚ ਵਿੱਚ, 15 ਤੋਂ 20 ਦਿਨ ਦੇ ਵਿੱਚ ਵਿੱਚ ਅਸੀਂ ਵੀਜ਼ਾ ਲਵਾ ਕੇ ਦੇਵਾਂਗੇ। ਤੇ ਤੁਸੀਂ ਸਾਡੇ ਕੋਲ ਰਾਜ ਟਰੈਵਲ ਸਰਵਿਸ, ਨੂਰਮਹਿਲ ਰੋਡ, ਨਕੋਦਰ।
ਫੋਨ ਨੰਬਰ ਕਰ
ਫੋਨ ਨੰਬਰ 98157 14761, 77107 14761।
ਭਾਜੀ, ਬਿਲਕੁਲ ਤੁਹਾਡੇ ਸਾਹਮਣੇ ਆ ਵੀਜ਼ੇ ਮੇਰੇ ਹੱਥ 'ਚ ਆ। ਆ ਲਓ ਭਾਜੀ, ਇਹ ਸਾਂਭੋ। ਆਹ ਵੀਜ਼ੇ ਮੇਰੇ ਸਾਹਮਣੇ ਆ, ਬਿਲਕੁਲ ਭਾਜੀ ਮੇਰੇ ਸਾਹਮਣੇ ਆ। ਇਹਨਾਂ ਨੇ ਕਿਹਾ ਰਾਜ ਟਰੈਵਲ ਤੇ ਆਓ, ਤੁਹਾਡੀ ਫਾਈਲ ਲੱਗੂਗੀ, 15 ਦਿਨਾਂ ਦੇ ਵਿੱਚ ਵਿੱਚ ਵੀਜ਼ੇ ਦੀ ਗਰੰਟੀ ਆ। ਇਹ ਗਰੰਟੀਆਂ ਇਹਨਾਂ ਨੇ ਪੂਰੀਆਂ ਕਰਕੇ ਦਿਖਾ ਦਿੱਤੀਆਂ। ਰਾਜ ਟਰੈਵਲ ਸਰਵਿਸ ਜਿਹੜਾ ਕਿ 26 ਸਾਲ ਤੋਂ ਨਕੋਦਰ ਦੇ ਵਿੱਚ ਨੂਰਮਹਿਲ ਰੋਡ ਤੇ ਆਪਣੀ ਸੇਵਾਵਾਂ ਦਿੰਦਾ ਆ ਰਿਹਾ। ਭਾਜੀ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਸਾਡੇ ਚੈਨਲ ਵੱਲੋਂ ਵੀ।
ਤੁਹਾਨੂੰ ਵੀ ਬਹੁਤ
ਜਿਹੜਾ ਤੁਸੀਂ ਬਹੁਤ ਸਾਡਾ ਇਹਨਾਂ ਦਾ ਵੀਜ਼ੇ ਲਵਾਏ, ਫੈਮਲੀਆਂ ਬਹੁਤ ਖੁਸ਼ ਆ ਭਾਜੀ, ਬਹੁਤ ਖੁਸ਼ ਆ। ਭਾਜੀ, ਕਿਹਦਾ ਕਿਹਦਾ ਵੀਜ਼ਾ ਲੱਗਾ? ਇੱਕ ਵਾਰੀ ਮੈਨੂੰ ਮਾੜਾ ਜਿਹਾ ਹੋਰ ਦੱਸ ਦਿਓ, ਇੱਧਰ ਮੂੰਹ
ਇੱਕ ਇਹਨਾਂ ਦੀ ਵਾਈਫ ਦਾ।
ਇੱਕ ਮੇਰੀ ਵਾਈਫ ਦਾ ਰਮਨਜੀਤ ਕੌਰ, ਇੱਕ ਹਰਮਨਪ੍ਰੀਤ ਕੌਰ, ਇੱਕ ਹਰਜੋਤ ਕੌਰ, ਇੱਕ ਮੇਰਾ ਕੁਲਦੀਪ ਸਿੰਘ ਰੂਪ।
ਅੱਛਾ ਜੀ। ਵਾਹ ਜੀ ਵਾਹ।
ਇੱਥੋਂ ਤੱਕ ਕਿ ਭਾਜੀ ਪਿਛਲੇ ਸਿਆਲਾਂ ਦੇ ਵਿੱਚ ਭਾਜੀ ਹੁਣਾਂ ਨੇ ਰੇਹੜੀ ਵਾਲਿਆਂ ਤੱਕ ਦੇ ਵੀਜ਼ੇ ਲਵਾਏ ਆ।
ਵਾਹ ਜੀ ਵਾਹ, ਮੈਨੂੰ ਪਤਾ ਜੀ, ਸਾਹਮਣੇ ਇੱਕ ਇਹਨਾਂ ਦੇ ਗ੍ਰੀਨ ਚਿੱਲੀ ਆ।
ਇੱਕ ਉਹਨਾਂ ਦਾ ਲਵਾਇਆ।
ਭਾਜੀ, ਉਹ ਥੋੜ੍ਹੀ ਜਿਹੀ ਮੈਂ ਉਹ ਸਟੋਰੀ ਸੁਣਨੀ ਚਾਹੂੰਗਾ, ਪਹਿਲੇ ਕਿੱਦਾਂ ਭੇਜਿਆ ਸੀ ਗ੍ਰੀਨ ਚਿੱਲੀ ਵਾਲੇ ਨੂੰ?
ਗ੍ਰੀਨ ਚਿੱਲੀ ਨੂੰ ਅਸੀਂ
ਪਹਿਲੇ ਕਿੱਦਾਂ ਭੇਜਿਆ ਸੀ ਪਹਿਲੇ?
ਮੈਚ ਦੇਖਣ ਲਈ ਟੂਰਿਸਟ ਵੀਜ਼ਾ ਲਵਾਇਆ ਸੀ ਉਹਦਾ।
ਅੱਛਾ ਜੀ।
ਤੇ ਉੱਥੋਂ ਜਾ ਕੇ ਉਹ ਆਇਆ, ਦੇਖਿਆ। ਉਦੋਂ ਬਾਅਦ ਚੋਂ ਫੇਰ ਅਸੀਂ ਇਹਨਾਂ ਨੂੰ 15 ਦਿਨਾਂ 'ਚ ਵਾਪਸ ਆ ਗਿਆ ਸੀਗਾ।
ਨਹੀਂ, ਉਹ 15 ਦਿਨਾਂ 'ਚ ਵਾਪਸ ਆ ਗਿਆ? ਅੱਛਾ।
ਹੁਣ 2024 'ਚ ਅਸੀਂ ਉਹਨੂੰ ਭੇਜਿਆ ਤੇ ਇਸ ਵੇਲੇ ਉਹ ਕੰਮ ਤੇ ਲੱਗਾ ਆ ਤੇ ਬਹੁਤ ਵਧੀਆ ਕਮਾ ਰਿਹਾ ਤੇ ਵਧੀਆ ਦੱਸ ਰਿਹਾ ਇਹ।
ਇਹ ਹੈ ਜੀ ਤਿਲਕ ਰਾਜ, ਹੈਲਪ ਵੀ ਕਰਦੇ ਆ ਮਾੜੇ ਬੰਦੇ ਦੀ, ਗਰੀਬ ਬੰਦੇ ਦੀ ਹੈਲਪ ਕਰਦੇ ਆ। ਸਾਹਮਣੇ ਇਹਨਾਂ ਦੇ ਇੱਕ ਢਾਬਾ ਛੋਟਾ ਜਿਹਾ ਗ੍ਰੀਨ ਚਿੱਲੀ ਦੇ ਨਾਂ ਦਾ, ਉਹਨੂੰ ਇਹਨਾਂ ਨੇ ਭੇਜਿਆ, ਬਾਹਰ ਭੇਜਿਆ ਆ, ਪੈਸੇ ਵੀ ਨਹੀਂ ਲੱਗਣ ਦਿੱਤੇ।
ਹਾਂਜੀ।
ਬਹੁਤ ਹਿਸਾਬ ਕਿਤਾਬ ਦੇ ਨਾਲ ਆਪਣੇ ਨਾਲ ਬਾਹਰ ਭੇਜਿਆ। ਇਸ ਵਕਤ ਉਹ ਚੰਗੀ ਕਮਾਈ ਕਰ ਰਿਹਾ ਵਾ। ਤਸਵੀਰਾਂ ਹੈ ਜੀ ਤੁਹਾਨੂੰ ਦਿਖਾ ਰਹੇ ਹਾਂ ਰਾਜ ਟਰੈਵਲ ਨੂਰਮਹਿਲ ਰੋਡ ਨਕੋਦਰ ਤੇ, ਜਿੱਥੇ ਲਗਾਤਾਰ 15 ਦਿਨਾਂ ਦੇ ਵਿੱਚ, 15 ਦਿਨਾਂ ਤੋਂ ਲੈ ਕੇ ਮਹੀਨੇ ਦੇ ਵਿੱਚ ਵਿੱਚ ਲਗਾਤਾਰ 16 ਵੀਜ਼ੇ ਲਵਾ ਦਿੱਤੇ ਆ। ਤੁਸੀਂ ਵੀ ਆਪਣੀ ਫਾਈਲ ਇੱਥੇ ਲਵਾਓ ਔਰ ਜਲਦੀ ਤੋਂ ਜਲਦੀ ਤੁਸੀਂ ਵੀ ਬਾਹਰ ਨੂੰ ਜਾਓ।